ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਟਰੈਕਟਰ ਮੰਡੀ ਮੋਗਾ ਪਹੁੰਚੇ ਸੀਗੇ ਜੀ। ਬਹੁਤ ਭਾਰੀ ਗਿਣਤੀ ਦੇ ਵਿੱਚ ਟਰੈਕਟਰ ਆਏ ਹੋਏ ਨੇ। ਮਾਰ ਲਓ ਨਿਗਾਹ, ਪੁਲ ਦੇ ਇਸ ਸਾਈਡ ਵੀ ਤੇ ਪੁਲ ਦੇ ਪਰਲੇ ਸਾਈਡ ਵੀ ਤੇ ਪੁਲ ਦੇ ਥੱਲੇ ਵੀ ਬਹੁਤ ਟਰੈਕਟਰ ਖੜੇ ਨੇ। ਕਿਹੜੇ ਕਿਹੜੇ ਟਰੈਕਟਰ ਨੇ, ਕੀ ਕੀ ਰੇਟ ਆ ਤੇ ਕੀ ਕੀ ਕੰਡੀਸ਼ਨ ਆ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਸਾਰੀ ਜਾਣਕਾਰੀ ਦੇਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਭ ਤੋਂ ਪਹਿਲਾਂ ਖੜਾ ਜੀ ਫਾਰਮ ਟਰੈਕ ਸੱਠ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਚੌਕੜਾ ਟਾਇਰਾਂ ਦਾ ਨਾਲ ਦਾ ਵਾ, ਨਵੇਂ ਟਾਇਰ ਨੇ ਬਿਲਕੁਲ, ਰੰਗ ਪੇਂਟ ਦਾ ਓਰੀਜਨਲ ਆ ਜੀ। ਬਾਡੀ ਲਾਈਨ ਦਾ ਟਰੈਕਟਰ ਚੰਗਾ ਪਿਆ, ਲਾਈਵ ਪੀਟੀਓ ਆ, ਪੰਜਾਬ ਨੰਬਰ ਆ ਮਿੱਤਰੋ। ਦੋ ਹਜ਼ਾਰ ਤਿੰਨ ਮਾਡਲ ਆ ਜੀ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਲਓ ਜੀ, ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦਾ। ਅੱਗੇ ਮਿੱਤਰੋ ਖੜਾ ਐਚਐਮਟੀ ਉਨਾਹਠ ਗਿਆਰਾਂ, ਝੋਟਾ ਟਰੈਕਟਰ, ਇਹਦੇ ਬਾਰੇ ਤਾਂ ਦੱਸਣ ਦੀ ਲੋੜ ਹੀ ਨਹੀਂ ਜੀ। ਰੰਗ ਪੇਂਟ ਦਾ ਓਰੀਜਨਲ ਆ ਜੀ, ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਹੈ। ਟਾਇਰਾਂ ਦੀ ਕੰਡੀਸ਼ਨ ਕੀ ਆ ਬਾਈ ਇਹਦੀ? ਪਚਾਸੀ ਕੁ ਪੈਸੇ ਚੌਕੜਾ ਟਾਇਰਾਂ ਦਾ ਪਿਆ ਜੀ। ਪੰਜਾਬ ਨੰਬਰ ਆ, ਉੱਨੀ ਸੌ ਅਠਾਨਵੇਂ ਮਾਡਲ ਆ ਮਿੱਤਰੋ, ਤਿੰਨ ਲੱਖ ਪਝੱਤਰ ਹਜ਼ਾਰ ਰੁਪਿਆ ਡਿਮਾਂਡ ਆ। ਡੀਆਈ ਕਰਿਆ ਹੋਇਆ ਨਾ, ਡੀਆਈ ਆ ਨਾ ਤੇ ਪਾਵਰ ਆ, ਡੀਆਈ ਆ ਤੇ ਪਾਵਰ ਆ ਟਰੈਕਟਰ। ਰੰਗ ਪੇਂਟ ਦਾ ਓਰੀਜਨਲ ਆ ਜੀ। ਬਾਡੀ ਲਾਈਨ ਦਾ ਟਰੈਕਟਰ ਬਹੁਤ ਚੰਗਾ ਪਿਆ, ਪੰਪ ਪੰਪ ਸਾਫ਼ ਪਏ ਨੇ, ਸੁੱਕਾ ਪਿਆ ਇੰਜਣ ਹੈ ਨਾ। ਕਰੋ ਚੈੱਕ, ਸ਼ੀਟ ਨਵੀਂ ਆ, ਛਤਰੀ ਨਵੀਂ ਲੱਗੀ ਹੋਈ, ਡੰਡਾ ਫੱਟੀ ਛਤਰੀ ਨਾਲ ਆ ਬਾਈ। ਠੀਕ ਆ, ਠੀਕ ਆ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਇਕਤਾਲੀ।
ਨੜਿੰਨਵੇਂ ਇੱਕ ਇਕਤਾਲੀ।
ਨੜਿੰਨਵੇਂ ਤਿੰਨ ਸੌ ਚੌਵੀ।
ਨੜਿੰਨਵੇਂ ਤਿੰਨ ਸੌ ਚੌਵੀ, ਨੜਿੰਨਵੇਂ ਇੱਕ ਇਕਤਾਲੀ ਨੜਿੰਨਵੇਂ ਤਿੰਨ ਸੌ ਚੌਵੀ, ਇਹ ਬਾਈ ਦਾ ਮੋਬਾਈਲ ਨੰਬਰ ਆ, ਲੋਕਲ ਮੋਗੇ ਦਾ ਨੰਬਰ ਆ, ਕੰਟੈਕਟ ਕਰ ਲਿਓ ਬਾਈ। ਠੀਕ ਹੈ ਜੀ। ਅੱਗੇ ਮਿੱਤਰੋ ਖੜਾ ਸਵਰਾਜ ਸੱਤ ਸੌ ਪੈਂਤੀ ਐਫ ਈ, ਕੰਡੀਸ਼ਨ ਇਹਦੀ ਵੀ ਚੰਗੀ ਪਈ ਆ, ਪੰਜਾਬ ਨੰਬਰ ਆ, ਪੀਬੀ ਅਠਵੰਜਾ, ਸੁੱਕਾ ਇੰਜਣ ਪਿਆ ਐਨ ਪੂਰਾ, ਟਾਇਰ ਪੂਰ ਦਾਨ ਸਾਫ ਪਏ ਨੇ, ਟਾਇਰਾਂ ਦੀ ਕੰਡੀਸ਼ਨ ਚੰਗੀ ਆ, ਸ਼ਕਤੀ ਲਾਈਫ ਦੇ ਟਾਇਰ ਨੇ ਟਰੈਕਟਰ ਦੇ, ਮੂਹਰਲੇ ਟਾਇਰ ਨਵੇਂ ਨੇ ਜੀ। ਕਰ ਲਓ ਚੈੱਕ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਦੋ ਹਜ਼ਾਰ ਦੋ ਮਾਡਲ ਹੈ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਬਾਕੀ ਗਾਹਕ ਚੈੱਕ ਕਰੀ ਜਾਂਦੇ ਜੀ ਟਰੈਕਟਰ ਨੂੰ। ਅੱਗੇ ਖੜਾ ਵੀ ਫਾਰਮ ਟਰੈਕ ਸੱਠ, ਪੰਜਾਬ ਨੰਬਰ, ਕੰਡੀਸ਼ਨ ਇਹਦੀ ਵੀ ਚੰਗੀ ਪਈ ਆ, ਰੰਗ ਪੇਂਟ ਦਾ ਓਰੀਜਨਲ ਆ ਜੀ। ਬਾਡੀ ਲਾਈਨ ਦਾ ਟਰੈਕਟਰ ਚੰਗਾ ਪਿਆ, ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਲਿੰਕ ਸਾਫ ਪਏ ਨੇ ਜੀ। ਸੱਤਰ ਤੋਂ ਪਝੱਤਰ ਪੈਸੇ ਟਰੈਕਟਰ ਟਾਇਰਾਂ ਦੀ ਕੰਡੀਸ਼ਨ ਆ। ਦੋ ਹਜ਼ਾਰ ਚਾਰ ਮਾਡਲ ਆ ਜੀ, ਇੱਕ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਅੱਗੇ ਮਿੱਤਰੋ ਖੜਾ ਸੋਨਾਲੀਕਾ ਡੀਆਈ ਸੱਤ ਸੌ ਪੰਜਾਹ, ਦੋ ਹਜ਼ਾਰ ਦੋ ਮਾਡਲ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਟਾਇਰ ਮੰਗ ਰਹੇ ਤਕਰੀਬਨ ਅੱਧੇ ਕਨੇ, ਮੂਹਰਲੇ ਸੱਤਰ ਪਰਸੈਂਟ ਨੇ। ਆ ਕਰੋ ਚੈੱਕ, ਬਾਡੀ ਲਾਈਨ ਦਾ ਟਰੈਕਟਰ ਚੰਗਾ ਪਿਆ ਜੀ। ਪੰਜਾਬ ਨੰਬਰ ਆ ਮਿੱਤਰੋ, ਦੋ ਹਜ਼ਾਰ ਦੋ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ।
ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ। ਇੰਜਨ ਉਂਜਣ ਐਨ ਪੂਰਾ ਸਾਫ਼ ਪਿਆ ਜੀ। ਕਾਗਜ਼ ਪੱਤਰ ਦੀ ਗਾਰੰਟੀ ਆ, ਕੋਈ ਬਲੋ ਨਹੀਂ ਮਾਰਦਾ, ਕੋਈ ਪ੍ਰੈਸ਼ਰ ਨਹੀਂ ਛੱਡਦਾ। ਅੱਗੇ ਖੜਾ ਜੀ ਆਈਸ਼ਰ ਤਿੰਨ ਸੌ ਤੇਤੀ ਸੁਪਰ ਡੀਆਈ, ਦੋ ਹਜ਼ਾਰ ਸੱਤ ਮਾਡਲ ਆ ਮਿੱਤਰੋ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਚੌਕੜਾ ਟਾਇਰਾਂ ਦਾ ਨਵਾਂ, ਕਰੋ ਚੈੱਕ। ਪੰਜਾਬ ਨੰਬਰ ਆ ਮਿੱਤਰੋ। ਬਾਡੀ ਲਾਈਨ ਦਾ ਟਰੈਕਟਰ ਚੰਗਾ ਪਿਆ, ਰੰਗ ਪੇਂਟ ਦਾ ਓਰੀਜਨਲ ਆ, ਬੈਟਰੀ ਨਵੀਂ ਰੱਖੀ ਹੋਈ ਆ। ਆ ਕਰ ਲਓ ਚੈੱਕ, ਟਾਇਰ ਦਾ ਸਾਫ ਪਏ ਨੇ। ਸੋਹਣੀ ਕੰਡੀਸ਼ਨ ਦਾ ਟਰੈਕਟਰ ਕੁੱਲ ਮਿਲਾ ਕੇ। ਅੱਗੇ ਖੜਾ ਜੀ ਫਾਰਮ ਟਰੈਕ ਪੰਤਾਲੀ, ਕੰਡੀਸ਼ਨ ਇਹਦੀ ਵੀ ਚੰਗੀ ਪਈ ਆ। ਹਿੱਸਾ ਸਹਿਣ ਪੂਰਾ ਵਧੀਆ ਪਿਆ, ਕੋਈ ਲੀਕੇਜ ਨਹੀਂ ਹੈ ਜੀ। ਡਬਲ ਕਲੱਚ ਆ ਜੀ, ਛੇ ਚਰੀ ਆ। ਗੁਡੀਅਰ ਦੇ ਟਾਇਰ ਨੇ ਮਗਰਲੇ ਤੇ ਮੂਹਰਲੇ ਦੋਵੇਂ ਤਕਰੀਬਨ ਸੱਤਰ ਪਰਸੈਂਟ ਪਏ ਨੇ। ਮੂਹਰਲੇ ਥੋੜੇ ਜ਼ਿਆਦਾ ਪਏ ਨੇ, ਮੂਹਰਲੇ ਤਕਰੀਬਨ ਅੱਸੀ ਤੋਂ ਪਚਾਸੀ ਪਰਸੈਂਟ ਪਏ ਨੇ। ਡੰਡਾ ਫੱਟੀ ਛਤਰੀ ਨਾਲ ਆ ਜੀ। ਪੰਜਾਬ ਨੰਬਰ ਆ ਮਿੱਤਰੋ, ਦੋ ਹਜ਼ਾਰ ਮਾਡਲ ਆ ਪੂਰਾ, ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਿਆ ਰੇਟ ਆ। ਡਬਲ ਕਲੱਚ ਆ ਜੀ, ਇੰਜਣ ਸੁੱਕਾ ਪਿਆ ਐਨ ਪੂਰਾ। ਪੰਪ ਪੰਪਾ ਕਰ ਲਓ ਚੈੱਕ, ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਅੱਗੇ ਖੜਾ ਜੀ ਫੋਰਡ ਛੱਤੀ ਦਸ, ਕੰਡੀਸ਼ਨ ਇਹਦੀ ਵੀ ਚੰਗੀ ਪਈ ਹੈ ਜੀ। ਕਰੋ ਚੈੱਕ, ਬੰਪਰ ਲੱਗਿਆ ਹੋਇਆ ਵਾ, ਹਿੱਸਾ ਹੁੱਸਾ ਸਾਫ ਪਿਆ ਐਨ ਪੂਰਾ। ਮਗਰਾੜਾਂ ਤੇ ਰੰਗ ਵੱਜਿਆ ਹੋਇਆ ਜੀ, ਰਿਮਾਂ ਤੇ ਵੀ ਵੱਜਿਆ ਹੋਇਆ ਵਾ। ਅਪੋਲੋ ਦੇ ਟਾਇਰ ਨੇ, ਤਕਰੀਬਨ ਅੱਸੀ ਪਰਸੈਂਟ ਟਾਇਰ ਨੇ ਚੌਕੜਾ ਟਾਇਰਾਂ ਦਾ। ਰੰਗ ਪੇਂਟ ਦਾ ਓਰੀਜਨਲ ਆ, ਬਾਕੀ ਆ ਮਗਰਾੜਾਂ ਤੇ ਵੱਜਿਆ ਹੋਇਆ ਇਹ ਤੁਹਾਨੂੰ ਦੱਸ ਦਿੱਤਾ, ਬਾਕੀ ਪੇਂਟ ਓਰੀਜਨਲ ਆ ਜੀ। ਕਾਗਜ਼ ਪੱਤਰ ਦੀ ਗਾਰੰਟੀ ਆ, ਲਾਂਭੇ ਵਾਲਾ ਕੋਈ ਕੰਮ ਨਹੀਂ। ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਕੋਈ ਬਲੋ ਨਹੀਂ ਮਾਰਦਾ, ਕੋਈ ਪ੍ਰੈਸ਼ਰ ਨਹੀਂ ਤੋੜਦਾ। ਪੰਜਾਬ ਨੰਬਰ ਆ ਮਿੱਤਰੋ, ਲਾਂਭੇ ਵਾਲਾ ਤਾਂ ਕੋਈ ਕੰਮ ਨਹੀਂ। ਉੱਨੀ ਸੌ ਇਕਾਨਵੇਂ ਮਾਡਲ ਆ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਆ ਮਾਰ ਲਓ ਨਿਗਾਹ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ ਜੀ। ਕਈ ਵਾਰ ਹੁੰਦਾ ਕਿਸਾਨ ਕੋਈ ਹਿਸਾਬ ਸਿਰ ਲੈਣ ਦਾ ਟਰੈਕਟਰ, ਤੇ ਬਹੁਤ ਸੋਹਣੀ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਸਾਥ ਦਿੰਦੇ ਰਹੋ ਜੀ, ਤੁਹਾਨੂੰ ਟਰੈਕਟਰਾਂ ਦੀ ਹਰ ਤਰ੍ਹਾਂ ਦੀ ਅਪਡੇਟ ਮਿਲਿਆ ਕਰੂ ਆਪਣੇ ਚੈਨਲ ਤੇ। ਸ਼ੁਕਰੀਆ ਜੀ।